ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗੁਰਜੀਤ ਸਿੰਘ ਤੇ ਤੁਸੀਂ ਦੇਖ ਰਹੇ ਹੋ The Vision Punjab. ਅੱਜ ਆਪਾਂ ਪਿੰਡ ਦੱਧਾਹੂਰ ਵਿਖੇ ਪਹੁੰਚੇ ਹਾਂ, ਜਿੱਥੇ ਕਿ ਰਾਤ ਅ, ਬੀਤੀ ਰਾਤ ਇੱਕ ਘਟਨਾ ਵਾਪਰੀ ਆ। ਘਟਨਾ ਇਹ ਹੈ ਵੀ ਜੋ ਇੱਕ ਅ, ਪਿੰਡ ਦੇ ਵਸਨੀਕ ਨੇ, ਉਹਨਾਂ ਦੀ ਇੱਕ ਗੱਡੀ ਆ, ਤੁਹਾਨੂੰ ਦਿਖਾਉਣਾ ਗਾ, ਗੱਡੀ ਆ ਅ, ਮਾਰੂਤੀ ਬ੍ਰਿਜਾ, ਜੋ ਕਿ ਰਾਤ ਅ, ਤਕਰੀਬਨ ਸ਼ਾਇਦ ਅੱਧੀ ਕੁ ਰਾਤ ਗਿਆਰਾਂ ਬਾਰਾਂ ਵਜੇ ਦੇ ਕਰੀਬ ਇਹ ਗੱਡੀ ਨੂੰ ਅੱਗ ਲੱਗੀ ਹੋਈ ਸੀਗੀ। ਅੱਗ ਲੱਗਣ ਨਾਲ ਬਿਲਕੁਲ ਹੀ ਗੱਡੀ ਜਲ ਕੇ ਸੁਆਹ ਹੋ ਚੁੱਕੀ ਆ। ਵੀ ਇਹ ਇਸ ਦਾ ਕਾਰਨ ਕੀ ਸੀਗਾ ਜਾਂ ਕੀ ਕਾਰਨ ਬਣਿਆਗਾ, ਅੱਗ ਅ, ਬਿਲਕੁਲ ਜਿਵੇਂ ਕਹਿ ਦਈਏ ਵੀ ਖਤਮ ਹੋ ਚੁੱਕੀ ਆ ਗੱਡੀ ਅੱਗ ਦੇ ਨਾਲ। ਤੇ ਗੱਲਬਾਤ ਕਰਾਂਗੇ ਅ, ਆਪਣੇ ਪਿੰਡ ਦੇ ਅ, ਵਸਨੀਕ ਨੇ ਨਾਲ ਤੇ ਸਾਡੇ ਸਰਪੰਚ ਸਾਹਿਬ ਅ, ਪਿੰਡ ਤੋਂ, ਤੇ ਉਹਨਾਂ ਨਾਲ ਗੱਲਬਾਤ ਕਰਾਂਗੇ। ਘਰ ਦੇ ਮੈਂਬਰ ਨੇ ਇੱਥੇ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ। ਅ, ਤੁਹਾਨੂੰ ਦੱਸਾਂਗੇ ਵੀ ਜੋ ਰਾਤ ਇੱਥੇ ਮਾਹੌਲ ਬਣਿਆ ਜਾਂ ਕੀ ਬਣਿਆ, ਇਸ ਦੇ ਬਾਰੇ ਸਾਰੀ ਜਾਣਕਾਰੀ ਦੇਵਾਂਗੇ। ਅ, ਸਾਡੇ ਨਾਲ ਅ, ਸਰਪੰਚ ਸਾਹਿਬ ਨੇ ਅ, ਸੁਖਵਿੰਦਰ ਸਿੰਘ ਜੀ, ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਅ, ਸਰਪੰਚ ਸਾਹਿਬ, ਜੋ ਰਾਤ ਇਹ ਘਟਨਾ ਵਾਪਰੀ ਹੈ, ਇਸ ਦੇ ਬਾਰੇ ਤੁਹਾਨੂੰ ਅ, ਮਤਲਬ ਕੀ ਕਦੋਂ ਪਤਾ ਲੱਗਿਆ ਤੇ ਇਸ ਦੇ ਬਾਰੇ ਕੀ ਤੁਹਾਨੂੰ ਜਾਣਕਾਰੀ ਹੈ, ਇਸ ਦੇ ਬਾਰੇ ਦੱਸੋ।
ਅ, ਸਾਢੇ ਕੁ ਦਸ ਕੁ ਵਜੇ ਜੀ ਮੈਨੂੰ ਫੋਨ ਗਿਆ ਸਾਡੇ ਪੰਚਾਇਤ ਮੈਂਬਰ ਦਾ, ਕਹਿੰਦਾ ਵੀ ਅੱਗ ਅ, ਬਹੁਤ ਭਿਆਨਕ ਲੱਗੀ ਵੀ ਆ ਗੱਡੀ ਨੂੰ ਅਤੇ ਵੀ ਤੁਸੀਂ ਆਓ ਦੇਖੋ। ਅਤੇ ਚਲੋ ਮੈਂ ਕਿਤੇ ਬਾਹਰ ਸੀਗਾ, ਅਸੀਂ ਨਹੀਂ ਆ ਸਕੇ ਅਤੇ ਮੁੜ ਕੇ ਸਾਨੂੰ ਅ, ਪਤਾ ਲੱਗਿਆ ਸਵੇਰੇ, ਅਸੀਂ ਆ ਕੇ ਦੇਖਿਆ ਬਹੁਤ ਜ਼ਿਆਦਾ ਅੱਗ ਨਾਲ ਗੱਡੀ ਤਬਾਹ ਹੋਈ ਪਈ ਸੀਗੀ। ਪਤਾ ਨਹੀਂ ਕਿਹੜੇ ਕਾਰਨਾਂ ਕਰਕੇ ਇਹ ਅੱਗ ਲੱਗੀ ਆ। ਮੁੜ ਕੇ ਇਹਨਾਂ ਦੇ ਘਰ ਦੇ ਪਰਿਵਾਰ ਦੇ ਜੀਆਂ ਨੇ ਉਹ ਅੱਗ ਬੁਝਾਈ ਅਤੇ ਪਿੰਡ ਵਾਲਿਆਂ ਨੇ ਰਲ ਮਿਲ ਕੇ ਅੱਗ ਬੁਝਾਈ ਆ।
ਅੱਛਾ ਅੱਛਾ।
ਅਸੀਂ ਚਾਹੁੰਦੇ ਹਾਂ ਵੀ ਗਰੀਬ ਪਰਿਵਾਰ ਆ, ਗੱਡੀ ਕਿਸ਼ਤਾਂ 'ਤੇ ਲਈ ਸੀ ਇਹਨਾਂ ਨੇ, ਮੁੜ ਕੇ ਚਲੋ ਉਹਦੇ ਇੰਸ਼ੋਰੈਂਸ ਫੁੱਲ ਸੀ, ਇਹਨਾਂ ਨੂੰ ਉਹਦਾ ਬਣਦਾ ਮੁਆਵਜ਼ਾ ਮਿਲਣਾ ਚਾਹੀਦਾ ਅਤੇ ਉਹ ਮੁਆਵਜ਼ਾ ਕਿਰਪਾ ਕਰਕੇ ਦਵਾਇਆ ਜਾਵੇ ਅਤੇ ਪੁਲਿਸ ਇਹਦੀ ਸਹੀ ਤਰੀਕੇ ਨਾਲ ਇਨਵੈਸਟੀਗੇਸ਼ਨ ਕਰੇ, ਪਤਾ ਲੱਗੇ ਵੀ ਅੱਗ ਕਿਹੜੇ ਕਾਰਨਾਂ ਕਰਕੇ ਲੱਗੀ ਆ।
ਹਾਂਜੀ। ਇਹ ਇਹ ਜਿਵੇਂ ਕਿ ਹੁਣ ਅ, ਦੇਖਿਆ ਜਾ ਰਿਹਾ ਵੀ ਜੋ ਗੱਡੀ ਆ ਅ, ਬਿਲਕੁਲ ਹੀ ਅ, ਮਤਲਬ ਫਨਾਹ ਹੋ ਚੁੱਕੀ ਆ, ਸੁਆਹ ਹੋ ਚੁੱਕੀ ਆ ਗੱਡੀ ਅੱਗ ਨਾਲ, ਤੇ ਇਹ ਅ, ਕਾਰਨ ਕੀ ਤੁਹਾਨੂੰ ਲੱਗ ਰਿਹਾ ਵੀ ਇਹ ਜੋ ਅੱਗ ਲੱਗੀ ਅ, ਜਾਂ ਜਾਂ ਲਗਾਈ ਗਈ ਆ, ਇਸ ਦਾ ਤੁਹਾਨੂੰ ਕੀ ਲੱਗਦਾ ਗਾ ਵੀ ਕੀ ਕਾਰਨ ਹੋ ਸਕਦਾ ਗਾ?
ਸਾਨੂੰ ਤਾਂ ਜੀ ਦੇਖੋ ਇਹੀ ਗੱਲ ਆ, ਜਿਵੇਂ ਚੱਲਦੀਆਂ ਗੱਡੀਆਂ ਆਪਾਂ ਕਿਤੇ ਸੜਕਾਂ 'ਤੇ ਫੂਕੀਆਂ ਹੋਈਆਂ ਦੇਖਦੇ ਹਾਂ, ਉਹ ਚੱਲਦੀਆਂ ਦਾ ਕੋਈ ਸਪਾਰਕ ਹੋ ਜਾਂਦਾ ਗਾ, ਚਲੋ ਅੱਗ ਲੱਗ ਜਾਂਦੀ ਆ। ਇਹ ਖੜ੍ਹੀ ਗੱਡੀ ਨੂੰ ਐਂ ਅੱਗ ਲੱਗਣਾ, ਇਹ ਕੁਛ ਵੀ ਹੋ ਸਕਦਾ ਗਾ, ਜਿਹਦੇ ਬਾਰੇ ਅਸੀਂ ਕੁਛ ਕਹਿ ਨਹੀਂ ਸਕਦੇ ਵੀ ਕਿਸੇ ਸ਼ਰਾਰਤੀ ਅਨਸਰ ਦੀ ਇਹ ਮਤਲਬ ਕੋਈ ਗੱਲਬਾਤ ਕੀਤੀ ਵੀ ਆ ਜਾਂ ਕੁਦਰਤੀ ਲੱਗੀ ਹੈ, ਰੱਬ ਹੀ ਜਾਣਦਾ ਜੀ।
ਹਾਂਜੀ,
ਮਤਲਬ ਹੋਇਆ ਬਹੁਤ ਗਲਤ ਗੱਲ ਆ, ਬਹੁਤ ਗਲਤ ਕੰਮ ਹੋ ਗਿਆ।
ਬਿਲਕੁਲ ਬਿਲਕੁਲ, ਬਹੁਤ ਬਹੁਤ ਗਲਤ ਗੱਲ ਹੋਈ ਹੈ ਜੋ ਖੜੀ ਗੱਡੀ ਨੂੰ ਅੱਗ ਲੱਗੀ ਆ। ਪਰ ਉਹਨਾਂ ਨਾਲ ਗੱਲਬਾਤ ਕਰਾਂਗੇ, ਅ, ਇਹਨਾਂ ਦੀ ਪਰਿਵਾਰ ਦੀ ਗੱਡੀ ਆ। ਤੇ ਅ, ਅ, ਬਾਈ ਜੀ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਗਿਆਨ ਸਿੰਘ ਹੈ ਜੀ।
ਅੱਛਾ ਜੀ।
ਹਾਂਜੀ, ਕੱਲ੍ਹ ਜੀ ਮੈਂ ਦੋ ਢਾਈ ਵਜੇ ਗੱਡੀ ਨੂੰ ਸਾਫ਼ ਸੂਫ ਕਰਕੇ ਉੱਤੇ ਇਹਦੇ ਤਰਪਾਲ ਦੇ ਕੇ ਅਸੀਂ ਘਰ ਦੇ ਸਾਡੇ ਨਾਲ ਸੀਗੇ ਜੀ। ਸ਼ਾਮ ਨੂੰ ਅਸੀਂ ਇਹਨੂੰ ਹਵਾ ਕਾ ਚੱਲਣ ਦੇ ਕਾਰਨ ਜੀ ਅਸੀਂ ਇਹਨੂੰ ਢੱਕ ਕੇ ਗਏ ਸੀਗੇ। ਉਦੋਂ ਬਾਅਦ ਮੈਂ ਡਿਊਟੀ 'ਤੇ ਚਲਿਆ ਗਿਆ ਸਾਹਿਬ, ਅਤੇ ਉਦੋਂ ਬਾਅਦ ਦੇ ਵਿੱਚ ਮੈਨੂੰ ਕੋਈ ਪਤਾ ਨਹੀਂ ਜੀ, ਇਹਨਾਂ ਨੇ ਸਾਡੇ ਮਤਲਬ ਸਵੇਰੇ ਮੈਨੂੰ ਪਤਾ ਲੱਗਿਆ ਜੀ ਜਦੋਂ ਇਹ ਗਏ ਆ, ਮੈਨੂੰ ਦੱਸਿਆ ਨਹੀਂ ਗਾ ਵੀ ਕੋਈ ਅਚਾਨਕ ਵੀ ਕਿਤੇ ਬੰਦੇ ਨੂੰ ਅੜਾ ਨਾ ਆ ਜਾਵੇ ਵੀ ਇੰਨਾ ਨੁਕਸਾਨ ਹੋਣ ਦੇ ਕਾਰਨ।
ਹਾਂਜੀ,
ਉਸ ਤੋਂ ਬਾਅਦ ਸਾਹਿਬ ਜਦੋਂ ਇਹ ਘਰੇ ਆ ਕੇ ਮੈਨੂੰ ਪਤਾ ਲੱਗਿਆ, ਕਹਿੰਦੇ ਵੀ ਅੱਗ ਦਸ ਸਾਢੇ ਦਸ ਵਜੇ ਵੀ ਅੱਗ ਲੱਗ ਗਈ, ਕਾਰਨ ਦਾ ਪਤਾ ਨਹੀਂ ਵੀ ਕੀ ਹੋਇਆ। ਅਤੇ ਉਸ ਤੋਂ ਬਾਅਦ ਜਾ ਕੇ ਜਦੋਂ ਮੈਂ ਦੇਖਿਆ ਜੀ ਵੀ ਆ ਕੇ ਜਮਾਂ ਸੜ ਕੇ ਸੁਆਹ ਹੋ ਚੁੱਕੀ ਸੀ ਗੱਡੀ ਜੀ। ਹੁਣ ਸਾਨੂੰ ਇਹੀ ਮੈਂ ਤਾਂ ਉਮੀਦ ਕਰਦੇ ਹਾਂ ਜੀ ਅਸੀਂ ਵੀ ਮਤਲਬ ਜੋ ਵੀ ਗੱਡੀ ਦਾ ਮਤਲਬ ਇੰਸ਼ੋਰੈਂਸ ਹੋਇਆ ਵੀ ਉਹਨਾਂ ਕੁ ਸਾਡੀ ਥੋੜ੍ਹੀ ਮਦਦ ਹੋ ਜਾਏ ਤਾਂ ਜੀ ਬਹੁਤ ਵਧੀਆ ਗੱਲ ਹੈ। ਹਾਂਜੀ,
ਬਿਲਕੁਲ, ਅ, ਜੋ ਇੰਸ਼ੋਰੈਂਸ ਆ ਚਲੋ ਉਹ ਤਾਂ ਮਿਲਣਾ ਹੀ ਚਾਹੀਦਾ ਗਾ। ਤੇ ਬਾਕੀ ਅ, ਤੁਸੀਂ ਇਹ ਦੱਸੋ ਵੀਰ ਜੀ, ਜੋ ਇਹ ਗੱਡੀ ਇੱਥੇ ਖੜ੍ਹਦੀ ਆ, ਅ, ਵੈਸੇ ਦੇਖਿਆ ਜਾਵੇ ਪਲਾਟ ਆ ਥੋੜ੍ਹਾ ਸੁੰਨਾ ਜਿਹਾ ਵੀ ਪਲਾਟ ਲੱਗ ਰਿਹਾ ਹੈਗਾ, ਤੇ ਇੱਥੇ ਗੱਡੀ ਤੁਸੀਂ ਕਦੋਂ ਤੋਂ ਖੜ੍ਹਾ ਰਹੇ ਹੋ?
ਇੱਥੇ ਗੱਡੀ ਜੀ ਢਾਈ ਤਿੰਨ ਸਾਲ ਹੋ ਗਏ ਜੀ। ਪਹਿਲਾਂ ਇੱਥੇ ਸਾਡੇ ਭਤੀਜੇ ਦੀ ਵੀ ਗੱਡੀਆਂ ਦੋ ਖੜ੍ਹਦੀਆਂ ਸੀ ਜੀ। ਸਾਡੇ ਇੱਕ ਵੱਡਾ ਭਰਾ ਜੀ ਸਾਡੇ ਰੇਸ਼ਮ ਸਿੰਘ, ਉਹਦੀ ਵੀ ਗੱਡੀ ਇੱਥੇ ਤਿੰਨ ਚਾਰ ਗੱਡੀਆਂ ਖੜ੍ਹਦੀਆਂ ਹੁੰਦੀਆਂ ਸੀ ਜੀ ਪਹਿਲਾਂ।
ਹੂੰ,
ਆ ਹੁਣ ਉਹਨਾਂ ਦੇ ਮਹੀਨਾ ਹੋ ਗਿਆ ਜੀ, ਆਹ ਧਰਮਸ਼ਾਲਾ ਚਲਾਉਂਦਾ ਜੀ।
ਠੀਕ ਹੈ।
ਫਿਰ ਇਹ ਮੇਰੀ ਗੱਡੀ ਇੱਥੇ ਇਕੱਲੀ ਖੜ੍ਹਨ ਦੇ ਕਾਰਨ ਜੀ ਇਹ ਪਤਾ ਨਹੀਂ ਕੀ ਗੱਲ ਹੋ ਗਈ ਜੀ।
ਹਾਂ,
ਗੱਡੀ ਮੈਂ ਉੱਧਰ ਨਵੇਂ ਘਰ 'ਚ ਲੈ ਕੇ ਜਾਣੀ ਸੀ ਜੀ। ਇਹ ਕੱਲ੍ਹ ਪਰਸੋਂ ਮੈਂ ਉਹ ਉਹਦਾ ਮਤਲਬ ਨਵੇਂ ਘਰ ਦਾ ਉਹ ਰੈਂਪ ਜਿਹਾ ਬਣਵਾਉਣਾ ਸੀਗਾ ਜੀ, ਉੱਧਰ ਲੈ ਕੇ ਜਾਣੀ ਸੀ ਗੱਡੀ।
ਅੱਛਾ ਜੀ। ਹੂੰ,
ਉਦੋਂ ਬਾਅਦ ਜੀ ਵੈਸੇ ਰਾਤ ਹੀ ਪਤਾ ਲੱਗਿਆ ਜੀ ਬਈ ਆਹ ਚਾਂਸ ਹੋ ਗਿਆ ਜੀ।
ਅੱਛਾ, ਬਿਲਕੁਲ।
ਹਾਂਜੀ,
ਅ, ਤੇ ਤ ਪਹਿਲਾਂ ਜਿਵੇਂ ਗੱਡੀਆਂ ਤੁਸੀਂ ਕਿਹਾ ਵੀ ਖੜ੍ਹਦੀਆਂ ਰਹੀਆਂ ਨੇ ਇੱਥੇ, ਤੇ ਕਦੇ ਕੋਈ ਇਹੋ ਜਿਹੀ ਕੋਈ ਘਟਨਾ ਵਾ ਜਾਂ ਕਦੇ ਹੋਇਆ ਕੁਛ ਇਹੋ ਜਿਹੀ ਘਟਨਾ ਵਾਪਰੀ ਆ ਕਦੇ?
ਨਹੀਂ ਜੀ, ਕੋਈ ਘਟਨਾ ਕੋਈ ਨਹੀਂ ਵਰਤੀ ਜੀ, ਕੋਈ ਵੀ ਬਿਲਕੁਲ ਇਹੋ ਜਿਹੀ ਕੋਈ ਗੱਲਬਾਤ ਨਹੀਂ ਸੀ ਸਾਡੇ ਦ- ਦਿਮਾਗ ਦੇ ਵਿੱਚ ਜੀ ਵੀ ਇਹੋ ਜਿਹੀ ਕੋਈ ਚਾਂਸ ਹੋ ਜੇ।
ਠੀਕ ਹੈ।
ਕੱਲ੍ਹ ਪਤਾ ਨਹੀਂ ਕੀ ਗੱਲ ਹੋ ਗਈ ਜੀ। ਕੀ
ਅ, ਤੁਹਾਨੂੰ ਕੀ ਲੱਗਦਾ ਗਾ ਵੀ ਇਹ ਇਹ ਕਾਰਨ ਕੀ ਬਣ ਸਕਦਾ, ਕੀ ਕੀ ਆ?
ਕਾਰਨ ਤਾਂ ਜੀ ਦੇਖੋ ਹੁਣ ਵੀ ਜਦੋਂ ਗੱਡੀ ਖੜ੍ਹੀ ਆ ਜੀ, ਡੀਜ਼ਲ ਗੱਡੀ ਆ, ਪੈਟਰੋਲ ਗੱਡੀ ਨਹੀਂ ਹੈਗੀ, ਵੀ ਮਤਲਬ ਚਾਂਸ ਤਾਂ ਹੁਣ ਅਸੀਂ ਅਸੀਂ ਕਿਸੇ ਦਾ ਨਾਂ ਤਾਂ ਧਰ ਨਹੀਂ ਸਕਦੇ ਜੀ। ਇਹ ਤਾਂ ਹੁਣ ਪਰਮਾਤਮਾ ਨੂੰ ਪਤਾ ਜੀ ਵੀ ਕੀ ਹੋਇਆ ਕੀ ਨਹੀਂ।
ਹੂੰ,
ਜਾਣੀ ਮੇਰਾ ਤਾਂ ਅੱਠ ਦਸ ਲੱਖ ਦਾ ਨੁਕਸਾਨ ਹੋ ਗਿਆ ਜੀ। ਜਦੋਂ ਅਸੀਂ ਅੱਖੀਂ ਬੰਦਾ ਨਹੀਂ ਦੇਖਿਆ ਜੀ ਕੋਈ, ਵੀ ਕੁਛ ਵੀ ਹੋ ਸਕਦਾ ਜੀ।
ਬਿਲਕੁਲ।
ਹੁਣ ਕੀ ਪਤਾ ਜੀ, ਹੁਣ ਇਹ ਤਾਂ ਰੱਬ ਹੀ ਜਾਣਦਾ ਜੀ।
ਹਾਂਜੀ, ਬਿਲਕੁਲ।
ਹੁਣ ਅਸੀਂ ਤਾਂ ਇਹ ਕਹਿੰਦੇ ਵੀ ਸਾਡਾ ਥੋੜ੍ਹਾ ਬਹੁਤਾ ਜੇ ਮਦਦ ਹੋ ਜਾਏ ਤਾਂ ਚਲੋ ਬਹੁਤ ਵਧੀਆ ਗੱਲ ਆ ਜੀ। ਇੰਸ਼ੋਰੈਂਸ ਫੁੱਲ ਹੋਇਆ ਹੋਇਆ ਜੀ ਗੱਡੀ ਦਾ। ਅਸੀਂ ਆਇਆ ਜੀ ਕਿਸੇ ਦਾ ਨਾਂ ਧਰਾਂਗੇ, ਸਾਡਾ ਦੁਸ਼ਮਣੀ ਪਊਗੀ ਜੀ। ਇਹ ਤਾਂ ਹੁਣ ਰੱਬ ਆਪ ਹੀ ਜਾਣੀ ਜਾਣਾ ਜੀ ਉਹ ਬੰਦੇ ਦਾ।
ਬਿਲਕੁਲ।
ਠੀਕ ਹੈ ਜੀ, ਅਸੀਂ ਤਾਂ ਜੀ ਕਹਿੰਦੇ ਹਾਂ ਵੀ ਉਹਦਾ ਭਲਾ ਵਾ ਹੋਵੇ ਬੰਦੇ ਦਾ, ਇਹ ਨੁਕਸਾਨ ਕਰਨ ਵਾਲੇ ਦਾ। ਅਸੀਂ ਤਾਂ ਫਿਰ ਵੀ ਜਾਣੀ ਇਹ ਕਹਿੰਦੇ ਹਾਂ ਵੀ ਸਾਨੂੰ ਇੰਸ਼ੋਰੈਂਸ ਇਹਦਾ ਫੁੱਲ ਦਾ ਫੁੱਲ ਆ ਜੀ ਗੱਡੀ ਦਾ, ਵੀ ਸਾਨੂੰ ਥੋੜ੍ਹੀ ਬਹੁਤੀ ਮਦਦ ਹੋਣੀ ਚਾਹੀਦੀ ਹੈ ਜੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਤੁਸੀਂ ਅ, ਹੌਸਲਾ ਨਾ ਹਾਰੋ, ਕਿਉਂਕਿ ਜੋ ਇਸ ਤਰ੍ਹਾਂ ਦਾ ਅਚਨਚੇਤ ਜੋ ਘਟਨਾ ਵਾਪਰਦੀ ਆ, ਉਹਦੇ ਨਾਲ ਕਾਫੀ ਅ, ਮਤਲਬ ਮਨ ਨੂੰ ਧੱਕਾ ਲੱਗਦਾ ਹੈਗਾ। ਤੇ ਅ, ਤੁਹਾਡੇ ਨਾਲ ਤੁਹਾਡਾ ਪਿੰਡ ਖੜਾ ਹੈਗਾ, ਸਰਪੰਚ ਸਾਹਿਬ ਖੜੇ ਨੇ, ਬਾਕੀ ਇੰਸ਼ੋਰੈਂਸ ਵੀ ਹੋਈ ਹੋਈ ਹੈ ਗੱਡੀ ਦੀ ਤੇ ਹੈਗਾ।
ਹੋਈ ਹਾਂਜੀ।
ਤੇ ਬਾਕੀ ਇੱਥੇ ਸਾਨੂੰ ਪਤਾ ਲੱਗਿਆ ਵੀ ਅ, ਇੱਥੇ ਗੁਆਂਢੀ ਨੇ, ਉਹਨਾਂ ਨੇ ਹੀ ਇਹ ਘਟਨਾ ਦੇਖੀ ਸੀਗੀ ਅ, ਰਾਤ ਨੂੰ, ਤੇ ਉਹ ਮੌਕੇ ਤੇ ਜੋ ਅ, ਮਾਹੌਲ ਉਹਨਾਂ ਨੇ ਦੇਖਿਆ ਹੈਗਾ, ਉਹ ਉਹ ਆਪਾਂ ਉਹਨਾਂ ਤੋਂ ਗੱਲਬਾਤ ਕਰਾਂਗੇ। ਵੀਰ ਜੀ, ਤੁਸੀਂ ਸੀਗੇ?
ਹਾਂਜੀ ਹਾਂਜੀ।
ਧਮਾਕੇ ਹੁੰਦੇ ਜੀ ਵੱਡੇ।
ਆਜੋ ਅੱਗੇ ਆਜੋ। ਅ, ਕੀ ਨਾਂ ਤੁਹਾਡਾ?
ਜਗਰਾਜ ਸਿੰਘ ਜੀ।
ਅ, ਜਗਰਾਜ ਸਿੰਘ ਜੀ, ਕੱਲ ਤੁਸੀਂ ਰਾਤ ਅ, ਕਿ ਮਤਲਬ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਗੱਡੀ ਨੂੰ ਅੱਗ ਲੱਗੀ ਹੈ?
ਇਹ ਸਾਡੇ ਜੀ ਬੱਕਰੀਆਂ ਰੱਖੀਆਂ ਹੋਈਆਂ, ਉਹ ਮਿਆਂਕ ਦੀਆਂ ਸੀ। ਅਸੀਂ ਆਖਿਆ ਜੀ ਕਿਤੇ ਕੁੱਤੇ ਆ ਗਏ ਜੀ।
ਅੱਛਾ।
ਇਹਨਾਂ ਦੇ ਜ਼ੋਰ ਜ਼ੋਰ ਦੀ ਪੜਾਕੇ ਪੈਂਦੇ ਸੀ ਜੀ।
ਅੱਛਾ।
ਉਹ ਡ- ਇਸ ਕਰਕੇ ਡਰਦੀਆਂ ਸੀ ਵੀ। ਫਿਰ ਅਸੀਂ ਉੱਠੇ ਭੱਜ ਕੇ, ਜਦੋਂ ਮੈਂ ਦੇਖਿਆ, ਮੈਂ ਕਿਹਾ ਲੈ ਵੀ ਗੱਡੀ ਨੂੰ ਤਾਂ ਅੱਗ ਲੱਗੀ ਪਈ ਆ। ਮੈਂ ਭੱਜਿਆ ਜੀ ਫਿਰ ਇੱਧਰ ਸੜਕ ਤੇ ਜੀ।
ਹਾਂ ਹਾਂ।
ਇੱਥੇ ਮੈਂ ਹਾਕਾਂ ਬਹੁਤ ਮਾਰੀਆਂ ਜੀ, ਆਲੇ ਦੁਆਲੇ ਦੇ ਸਾਰੇ ਘਰ ਆ ਗਏ ਸੀ ਜੀ। ਫਿਰ ਉਹਨਾਂ ਨੇ ਅੱਗ ਬੁਝਾਈ ਜੀ।
ਠੀਕ ਹੈ, ਠੀਕ ਹੈ। ਓਹੋ, ਠੀਕ ਹੈ। ਮਤਲਬ ਤੁਹਾਨੂੰ ਐ ਪਤਾ ਲੱਗਿਆ ਤੁਹਾਡੀਆਂ ਬੱਕਰੀਆਂ ਆਵਾਜ਼ ਕਰ ਰਹੀਆਂ ਸੀਗੀਆਂ ਤੇ ਉਸ ਦੇ ਨਾਲ ਤੁਹਾਡੀ ਅੱਖ ਖੁੱਲੀ ਤੇ ਤੁਸੀਂ ਜਦੋਂ ਉੱਠ ਕੇ ਦੇਖਿਆ ਤਾਂ ਵੀ ਗੱਡੀ ਦੇ ਪੜਾਕੇ ਪੈ ਰਹੇ ਸੀਗੇ, ਅੱਗ ਪੂਰੀ ਮਤਲਬ ਜਲ ਚੁੱਕੀ ਸੀਗੀ ਗੱਡੀ ਦੇ ਤਕਰੀਬਨ ਜੇ ਦੇਖਿਆ ਜਾਵੇ, ਮਤਲਬ ਅੱਗ ਲੱਗੀ ਨੂੰ ਉਸ ਤੋਂ ਪਹਿਲਾਂ ਹੀ ਅੱਗ ਲੱਗੀ ਹੋ ਸਕਦੀ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ। ਜਲ ਚੁੱਕੀ ਜੀ। ਹਾਂਜੀ। ਹਾਂਜੀ ਹਾਂਜੀ।
ਇਹ ਰਾਤ ਕਿੰਨੇ ਕੁ ਵਜੇ ਦਾ ਟਾਈਮ ਹੋਊ?
ਇਹ ਜੀ ਸਵਾ ਕੁ ਗਿਆਰਾਂ ਵਜੇ ਦਾ ਟਾਈਮ ਆ ਜੀ।
ਅ, ਮਤਲਬ ਗਿਆਰਾਂ, ਸਾਢੇ ਗਿਆਰਾਂ, ਬਾਰਾਂ ਵਜੇ ਤੱਕ।
ਹਾਂ।
ਚਲੋ ਅ, ਠੀਕ ਆ, ਬਿਲਕੁਲ। ਮਤਲਬ ਅੱਧੀ ਰਾਤ ਦਾ ਟਾਈਮ ਆ, ਤਕਰੀਬਨ ਸਾਰੇ ਅ, ਸੌਂ ਹੀ ਜਾਂਦੇ ਨੇ ਉਹ। ਅ, ਪਿੰਡਾਂ ਦੇ ਵਿੱਚ ਤਾਂ ਵੈਸੇ ਹੀ ਥੋੜ੍ਹਾ ਜਲਦੀ ਅ, ਲੋਕ ਸੌਂ ਜਾਂਦੇ ਆ, ਘਰਾਂ ਦੇ ਵਿੱਚ ਵੜ ਜਾਂਦੇ ਆ। ਤੇ ਅ, ਗੱਡੀ ਇਸ ਤਰ੍ਹਾਂ ਜੋ ਦੇਖਿਆ ਜਾਵੇ, ਤੁਹਾਨੂੰ ਦਿਖਾਇਆ ਵੀ ਗਿਆ ਵੀ ਇਹ ਇੱਕ ਅ, ਖੁੱਲ੍ਹਾ ਪਲਾਟ ਆ, ਪਲਾਟ ਦੇ ਵਿੱਚ ਇੱਕ ਸ਼ੈੱਡ ਪਾਇਆ ਗਿਆ, ਪੈ ਸ਼ੈੱਡ ਦੇ ਥੱਲੇ ਹੀ ਗੱਡੀ ਖੜ੍ਹਦੀ ਆ ਤੇ ਪਹਿਲਾਂ ਵੀ ਇਹਨਾਂ ਦੀਆਂ ਗੱਡੀਆਂ ਖੜ੍ਹਦੀਆਂ ਰਹਿੰਦੀਆਂ। ਤੇ ਜੋ ਘਟਨਾ ਵਾਪਰੀ ਆ ਬਹੁਤ ਹੀ ਅ, ਅ, ਗਲਤ ਘਟਨਾ ਹੈਗਾ, ਕਿਉਂਕਿ ਖੜੀ ਗੱਡੀ ਘਰ ਦੇ ਵਿੱਚ ਕਿ ਅੱਗ ਲੱਗਣੀ ਬਹੁਤ ਹੀ ਗਲਤ ਗੱਲ ਆ, ਉਹ ਵੀ ਪਿੰਡ ਦੇ ਵਿੱਚ, ਆਲੇ ਦੁਆਲੇ ਪੂਰੀ ਆਬਾਦੀ ਹੋਵੇ ਤੇ ਰਿਹਾਇਸ਼ਾਂ ਹੋਣ। ਤੇ ਅ, ਬਾਕੀ ਅ, ਜੋ ਇਹ ਅੱਗ ਲੱਗੀ ਆ, ਗੱਡੀ ਦਾ ਨੁਕਸਾਨ ਹੋਇਆ, ਇੰਸ਼ੋਰੈਂਸ ਹੋਈ ਆ, ਤੇ ਇੰਸ਼ੋਰੈਂਸ ਕੰਪਨੀ ਨੂੰ ਵੀ ਚਾਹੀਦਾ ਹੈਗਾ ਵੀ ਇਹ ਅ, ਜੋ ਅ, ਗੱਡੀ ਨੂੰ ਅੱਗ ਲੱਗੀ ਆ ਇਸ ਦਾ ਮੁਆਇਨਾ ਕਰਕੇ ਇਹ ਜੋ ਇਸ ਦਾ ਮਾਲਕ ਆ ਉਸ ਨੂੰ ਅ, ਜੋ ਉਸਦਾ ਬਣਦਾ ਕਲੇਮ ਆ ਉਸ ਨੂੰ ਮਿਲਣਾ ਚਾਹੀਦਾ ਹੈਗਾ। ਤੇ ਬਾਕੀ ਤੁਸੀਂ ਦੇਖਦੇ ਰਹੋ The Vision Punjab. ਸਾਡੇ ਚੈਨਲ ਨੂੰ ਫੋਲੋ ਕਰੋ, ਸਬਸਕ੍ਰਾਈਬ ਕਰੋ, ਫੇਸਬੁੱਕ ਪੇਜ ਨੂੰ ਫੋਲੋ ਕਰੋ ਤੇ YouTube channel ਸਾਡਾ ਜੋ ਉਸ ਨੂੰ ਸਬਸਕ੍ਰਾਈਬ ਕਰੋ ਤੇ ਹੋਰਾਂ ਨਾਲ ਸ਼ੇਅਰ ਤੇ ਲਾਈਕ ਵੀ ਕਰੋ ਸਾਡੇ ਚੈਨਲ ਨੂੰ, ਤੇ ਕੋਈ ਵੀ ਸੁਝਾਅ ਹੈਗਾ ਸਾਨੂੰ ਜ਼ਰੂਰ ਦੇਵੋ। ਸਾਡਾ ਚੈਨਲ ਦੇਖਦੇ ਰਹੋ The Vision Punjab. ਮੈਂ ਹਾਂ ਗੁਰਜੀਤ ਸਿੰਘ, ਬਹੁਤ ਬਹੁਤ ਧੰਨਵਾਦ।